ਹਾਂਜੀ ਸੰਗਰੂਰ ਵਾਲਿਓ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਬਹੁਤ ਹੀ ਘੱਟ ਬਜਟ ਦੇ ਵਿੱਚ ਕੋਠੀ। ਇਹ ਕੋਠੀ ਤੁਹਾਨੂੰ ਸੰਗਰੂਰ ਦੇ ਸ਼ਿਵਮ ਕਲੋਨੀ ਦੇ ਵਿੱਚ ਦੇਖਣ ਨੂੰ ਮਿਲ ਜੂਗੀ।
ਤੇ ਜੇ ਇਸ ਕੋਠੀ ਦੇ ਰੇਟ ਦੀ ਗੱਲ ਕਰੀਏ, ਰੇਟ ਤੁਹਾਨੂੰ ਦੱਸਦੇ ਹਾਂ ਵੀਡੀਓ ਦੇ ਲਾਸਟ ਵਿੱਚ। ਤੁਸੀਂ ਦੇਖ ਸਕਦੇ ਹੋ ਹਨਾ, ਕਾਰ ਪਾਰਕਿੰਗ ਲਈ ਵੀ ਕੋਠੀ ਦੇ ਵਿੱਚ ਵਧੀਆ ਜਗ੍ਹਾ ਆ। ਇੱਕ ਗੱਡੀ ਤੁਸੀਂ ਬਹੁਤ ਹੀ ਆਸਾਨੀ ਨਾਲ ਇੱਥੇ ਪਾਰਕ ਕਰ ਸਕਦੇ ਹੋ।
ਤੇ ਇਸ ਸਾਈਡ ਤੁਸੀਂ ਆਪਣੀ ਬਾਈਕ, ਸਕੂਟੀ ਵਗੈਰਾ ਖੜੀ ਕਰ ਸਕਦੇ ਹੋ। ਇਸ ਕੋਠੀ ਦੀ ਇੱਕ ਖਾਸ ਗੱਲ ਇਹ ਆ ਵੀ ਇੱਥੇ ਜਿਹੜੀ ਸਟੇਅਰਸ ਨੇ ਉਹ ਬਾਹਰ ਹੀ ਮਿਲ ਜਾਂਦੀਆਂ ਨੇ, ਤੇ ਜੇ ਤੁਸੀਂ ਉੱਪਰਲਾ ਪੋਰਸ਼ਨ ਕਿਰਾਏ ਤੇ ਵੀ ਦੇਣਾ ਆ, ਉਹ ਵੀ ਤੁਸੀਂ ਦੇ ਸਕਦੇ ਹੋ। ਤੇ ਬਾਕੀ ਤੁਹਾਨੂੰ ਇਸ ਕੋਠੀ ਦੇ ਵਿੱਚ 3 ਬੈੱਡਰੂਮ, 3 ਵਾਸ਼ਰੂਮ, ਵੱਡੀ ਲੌਬੀ ਤੇ ਇੱਕ ਮਾਡਰਨ ਕਿਚਨ ਮਿਲ ਜੂਗੀ। ਤੇ ਬਾਕੀ ਤੁਹਾਨੂੰ ਲੈ ਕੇ ਚੱਲਦੇ ਆ ਕੋਠੀ ਦੇ ਅੰਦਰ ਤੇ ਦੇਖਦੇ ਆ ਕੋਠੀ ਕਿਵੇਂ ਦੀ ਬਣੀ ਹੋਈ ਆ। ਪੌੜੀਆਂ ਦਾ ਕੰਮ ਵੀ ਤੁਸੀਂ ਦੇਖ ਸਕਦੇ ਹੋ ਪੂਰਾ ਵਧੀਆ ਹੋਇਆ ਹੋਇਆ। ਤੇ ਹੁਣ ਅੰਦਰ ਦੇਖਦੇ ਆ ਕੋਠੀ ਕਿਵੇਂ ਦੀ ਆ। ਅੰਦਰ ਐਂਟਰ ਹੋਣ ਸਾਰ ਸਭ ਤੋਂ ਪਹਿਲਾਂ ਤਾਂ ਵੱਡੀ ਲੌਬੀ ਆ ਜਾਂਦੀ ਹੈ ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਦੋ ਰੂਮ ਨੇ। ਜਿਹੜੀ ਲੌਬੀ ਦੀ ਛੱਤ ਆ ਉਹ ਡਬਲ ਹਾਈਟਡ ਮਿਲ ਜੂਗੀ ਤੁਹਾਨੂੰ, ਤੇ ਨਾਲੇ ਖੱਬੇ ਹੱਥ ਆ ਜਾਂਦੀ ਹੈ ਕਿਚਨ।
ਇੱਧਰ ਤੁਸੀਂ ਦੇਖ ਸਕਦੇ ਹੋ ਲੌਬੀ ਵਾਲੀ ਜਿਹੜੀ ਕੰਧ ਆ, ਉਸ ਦੇ ਉੱਪਰ ਵੀ ਡਿਜ਼ਾਈਨ ਬਣੇ ਹੋਏ ਨੇ। ਇੱਥੇ ਤੁਸੀਂ ਆਪਣੀ ਫਰੇਮ ਵਗੈਰਾ ਬਹੁਤ ਵਧੀਆ ਤਰੀਕੇ ਦੇ ਨਾਲ ਲਾ ਸਕਦੇ ਹੋ। ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਆ ਕਿਚਨ ਦੇ ਵਿੱਚ। ਕਿਚਨ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਜਿਹੜਾ ਕਲਰ ਕੰਬੀਨੇਸ਼ਨ ਰੱਖਿਆ ਹੋਇਆ ਇਹਨਾਂ ਨੇ ਬਹੁਤ ਵਧੀਆ ਹੈ, ਤੇ ਜਿਹੜੇ ਬਾਕਸ ਵਗੈਰਾ ਲੱਗੇ ਹੋਏ ਨੇ ਉਹ ਵੀ ਤੁਸੀਂ ਦੇਖ ਲਓ, ਬਹੁਤ ਸਪੇਸ ਆ ਇਹਨਾਂ ਦੇ ਵਿੱਚ। ਤੇ ਇੱਧਰ ਵੀ ਤੁਸੀਂ ਦੇਖੋ ਆਪਣੀ ਕਰੋਕਰੀ ਵਗੈਰਾ ਰੱਖ ਸਕਦੇ ਹੋ, ਤੇ ਜਿਹੜੇ ਉੱਪਰ ਬਾਕਸ ਲੱਗੇ ਹੋਏ ਨੇ ਉਹਨਾਂ ਦੇ ਵਿੱਚ ਵੀ ਬਹੁਤ ਸਪੇਸ ਆ ਤੇ ਬਹੁਤ ਵਧੀਆ ਲੱਕੜ ਦੇ ਲੱਗੇ ਹੋਏ ਨੇ। ਕਿਚਨ ਦਾ ਸਾਰਾ ਕੰਮ ਬਹੁਤ ਵਧੀਆ ਤਰੀਕੇ ਦੇ ਨਾਲ ਹੋਇਆ ਹੋਇਆ, ਪੂਰੀ ਤਸੱਲੀ ਕਰਾ ਰੱਖੀ ਹੈ ਕੰਮ ਦੀ ਇਹਨਾਂ ਨੇ। ਇੱਧਰ ਤੁਸੀਂ ਆਪਣਾ ਫਰਿੱਜ ਰੱਖ ਸਕਦੇ ਹੋ ਤੇ ਜਿਹੜਾ ਡਬਲ ਸਿੰਕ ਤੁਹਾਨੂੰ ਇਸ ਕਿਚਨ ਦੇ ਵਿੱਚ ਮਿਲ ਜੂਗਾ। ਤੇ ਇਸ ਕੋਠੀ ਦਾ ਸਾਰਾ ਕੰਮ ਬਹੁਤ ਵਧੀਆ ਤੇ ਮਾਡਰਨ ਤਰੀਕੇ ਦੇ ਨਾਲ ਕੀਤਾ ਹੋਇਆ ਹੋਇਆ। ਤੇ ਕਿਚਨ ਦੇ ਨਾਲ ਹੀ ਆ ਜਾਂਦਾ ਪੂਜਾ ਵਾਲਾ ਰੂਮ। ਇੱਥੇ ਤੁਸੀਂ ਆਪਣਾ ਇਹਨੂੰ ਮੰਦਿਰ ਬਣਾ ਸਕਦੇ ਹੋ, ਪੂਜਾ ਵਗੈਰਾ ਕਰ ਸਕਦੇ ਹੋ। ਬਹੁਤ ਵਧੀਆ ਸਪੇਸ ਰੱਖੀ ਹੋਈ ਆ ਇਹਨਾਂ ਨੇ ਇੱਧਰ। ਤੇ ਇਸ ਦੇ ਇੱਧਰ ਨਾਲ ਹੀ ਆ ਜਾਂਦਾ ਸਟੋਰ। ਤੁਸੀਂ ਇਹਨੂੰ ਸਟੋਰ ਵੀ ਬਣਾ ਸਕਦੇ ਹੋ ਜਾਂ ਆਪਣੇ ਘਰ ਦਾ ਕੋਈ ਵੀ ਸਮਾਨ ਤੁਸੀਂ ਇੱਧਰ ਰੱਖ ਸਕਦੇ ਹੋ। ਬਹੁਤ ਵਧੀਆ ਸਪੇਸ ਆ ਇੱਧਰ ਵੀ। ਤੇ ਇਸ ਦੇ ਨਾਲ ਹੀ ਆ ਜਾਂਦੇ ਨੇ ਸਾਹਮਣੇ ਆਪਣੇ ਦੋਨੋਂ ਰੂਮ। ਹੁਣ ਤੁਹਾਨੂੰ ਪਹਿਲੇ ਰੂਮ ਦੇ ਵਿੱਚ ਲੈ ਕੇ ਜਾਂਦੇ ਆ। ਰੂਮ ਨੂੰ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਤੇ ਖੁੱਲਾ ਡੁੱਲਾ ਆ। ਇਸ ਦੇ ਨਾਲ ਤੁਹਾਨੂੰ ਅਟੈਚ ਬਾਥਰੂਮ ਮਿਲ ਜਾਏਗਾ ਤੇ ਸਾਹਮਣੇ ਜਿਹੜਾ ਦਰਵਾਜ਼ਾ ਆ ਉਹ ਤੁਹਾਨੂੰ ਬਾਹਰ ਵੈਂਟੀਲੇਸ਼ਨ ਵਾਸਤੇ ਮਿਲ ਜੂਗਾ। ਬਾਥਰੂਮ ਵੀ ਤੁਸੀਂ ਦੇਖ ਸਕਦੇ ਹੋ ਪੂਰਾ ਖੁੱਲਾ ਡੁੱਲਾ ਤੇ ਵਧੀਆ ਤਰੀਕੇ ਦਾ ਬਣਾਇਆ ਹੋਇਆ ਇਹਨਾਂ ਨੇ, ਸ਼ਾਵਰ ਵਗੈਰਾ ਲੱਗਿਆ ਹੋਇਆ। ਤੇ ਇੱਧਰ ਵੈਂਟੀਲੇਸ਼ਨ ਵਾਸਤੇ ਵੀ ਵਧੀਆ ਸਪੇਸ ਆ। ਇੱਥੇ ਤੁਸੀਂ ਇਸ ਸਪੇਸ ਨੂੰ ਕਿਸੇ ਵੀ ਤਰੀਕੇ ਦੇ ਨਾਲ ਕੰਮ ਲੈ ਸਕਦੇ ਹੋ, ਵਾਸ਼ਿੰਗ ਮਸ਼ੀਨ ਵਗੈਰਾ ਰੱਖ ਸਕਦੇ ਹੋ ਜਾਂ ਇਹਨੂੰ ਕਿਸੇ ਹੋਰ ਕੰਮ ਲੈ ਸਕਦੇ ਹੋ। ਬਹੁਤ ਸਪੇਸ ਆ ਇੱਧਰ ਵੀ। ਤੇ ਇੱਧਰ ਨਾਲ ਹੀ ਆ ਜਾਂਦਾ ਦੂਜਾ ਰੂਮ। ਤੁਸੀਂ ਦੂਜੇ ਰੂਮ ਨੂੰ ਵੀ ਦੇਖ ਸਕਦੇ ਹੋ ਬਹੁਤ ਖੁੱਲਾ ਡੁੱਲਾ ਆ। ਇਸ ਰੂਮ ਨੂੰ ਵੀ ਤੁਸੀਂ ਆਪਣੇ ਹਿਸਾਬ ਨਾਲ ਕਸਟਮਾਈਜ਼ ਕਰਵਾ ਸਕਦੇ ਹੋ। ਤੇ ਜਿਹੜਾ ਇਸ ਰੂਮ ਦੇ ਵਿੱਚ ਤੁਹਾਨੂੰ ਅਟੈਚ ਬਾਥਰੂਮ ਨਹੀਂ ਮਿਲੂਗਾ, ਲੌਬੀ ਦੇ ਵਿੱਚ ਹੀ ਵਾਸ਼ਰੂਮ ਆ, ਉਹ ਤੁਸੀਂ ਯੂਜ਼ ਕਰ ਸਕਦੇ ਹੋ। ਸਾਹਮਣੇ ਦਿੱਤਾ ਹੋਇਆ ਦੇਖੋ ਬਾਥਰੂਮ, ਤੇ ਨਾਲ ਹੀ ਇੱਧਰ ਵਾਸ਼ ਬੇਸਿਨ ਲੱਗਿਆ ਹੋਇਆ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਕੋਠੀ ਦਾ ਜਿਹੜਾ ਸਾਰਾ ਕੰਮ ਆ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਕੀਤਾ ਹੋਇਆ। ਡਬਲ ਹਾਈਟਡ ਆ ਜਿਹੜੀ ਤੁਹਾਨੂੰ ਛੱਤ ਮਿਲ ਜੂਗੀ ਇੱਥੇ। ਸਾਹਮਣੇ ਆ ਜਾਂਦਾ ਲੌਬੀ ਵਾਲਾ ਵਾਸ਼ਰੂਮ। ਵਾਸ਼ਰੂਮ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਤੇ ਪੂਰਾ ਖੁੱਲਾ ਡੁੱਲਾ ਬਣਾ ਰੱਖਿਆ ਆ। ਸਾਰਾ ਕੰਮ ਤੁਹਾਨੂੰ ਬਾਥਰੂਮ ਦੇ ਵਿੱਚ ਕੰਪਲੀਟ ਕੀਤਾ ਹੋਇਆ ਮਿਲੂਗਾ। ਸੋ ਇਹ ਸਾਰਾ ਕੁਝ ਸੀ ਗਰਾਊਂਡ ਫਲੋਰ ਦੇ ਉੱਪਰ। ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਫਸਟ ਫਲੋਰ ਦੇ ਉੱਪਰ। ਫਸਟ ਫਲੋਰ ਦੇ ਉੱਪਰ ਵੀ ਤੁਹਾਨੂੰ ਇੱਕ ਰੂਮ ਮਿਲ ਜੂਗਾ, ਉਸ ਦੇ ਨਾਲ ਤੁਹਾਨੂੰ ਅਟੈਚ ਬਾਥਰੂਮ ਮਿਲ ਜੂਗਾ। ਸਟੇਅਰਸ ਦਾ ਕੰਮ ਵੀ ਤੁਸੀਂ ਦੇਖ ਸਕਦੇ ਹੋ ਨਾ ਬਹੁਤ ਵਧੀਆ ਹੋਇਆ ਹੋਇਆ। ਜੇ ਉੱਪਰਲਾ ਪੋਰਸ਼ਨ ਤੁਸੀਂ ਰੈਂਟ ਦੇ ਉੱਪਰ ਵੀ ਦੇਣਾ ਆ, ਉਹ ਵੀ ਤੁਸੀਂ ਦੇ ਸਕਦੇ ਹੋ। ਪੌੜੀਆਂ ਚੜਨ ਸਾਰੇ ਸਭ ਤੋਂ ਪਹਿਲਾਂ ਤਾਂ ਤੁਸੀਂ ਦੇਖ ਸਕਦੇ ਹੋ ਨਾ ਸਪੇਸ ਕਿੰਨੀ ਬਹੁਤ ਜ਼ਿਆਦਾ ਸਪੇਸ ਆ ਇੱਥੇ।
ਤੇ ਇੱਧਰ ਤੁਹਾਨੂੰ ਵਾਸ਼ ਬੇਸਿਨ ਮਿਲ ਜੂਗਾ। ਤੇ ਨਾਲ ਹੀ ਇੱਧਰ ਆ ਜਾਂਦਾ ਰੂਮ। ਰੂਮ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਤਰੀਕੇ ਦੇ ਨਾਲ ਬਣਾਇਆ ਹੋਇਆ ਆ। ਤੁਹਾਨੂੰ ਵਿੰਡੋ ਮਿਲ ਜੂਗੀ ਅਟੈਚ, ਇਸ ਦੇ ਬਾਥਰੂਮ ਮਿਲ ਜੂਗਾ। ਬਾਥਰੂਮ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਤਰੀਕੇ ਦੇ ਨਾਲ ਬਣਾਇਆ ਹੋਇਆ। ਸਾਰਾ ਕੰਮ ਤੁਹਾਨੂੰ ਬਾਥਰੂਮ ਦੇ ਵਿੱਚ ਕੰਪਲੀਟ ਕੀਤਾ ਹੋਇਆ ਮਿਲ ਜੂਗਾ। ਜੇ ਤੁਸੀਂ ਰੂਮ ਨੂੰ ਰੈਂਟ ਦੇ ਉੱਪਰ ਦੇਣਾ ਹੈ, ਉਹ ਵੀ ਤੁਸੀਂ ਦੇ ਸਕਦੇ ਹੋ। ਤੇ ਇੱਧਰ ਆ ਜਾਂਦੀ ਛੱਤ ਦੀ ਬੈਕ ਸਾਈਡ ਹੈ ਨਾ। ਬੈਕ ਸਾਈਡ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਤੇ ਪੂਰੀ ਖੁੱਲੀ ਡੁੱਲੀ ਸਪੇਸ ਆ। ਇੱਥੇ ਤੁਸੀਂ ਧੁੱਪ ਦਾ ਆਨੰਦ ਬਹੁਤ ਵਧੀਆ ਤਰੀਕੇ ਦੇ ਨਾਲ ਲੈ ਸਕਦੇ ਹੋ ਤੇ ਆਲੇ ਦੁਆਲੇ ਦੇਖ ਸਕਦੇ ਹੋ, ਇੱਕ ਬਹੁਤ ਵਧੀਆ ਕਲੋਨੀ ਆ ਇਹ। ਜੇ ਤੁਹਾਨੂੰ ਇਹ ਘਰ ਪਸੰਦ ਆਇਆ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਜੇ ਤੁਸੀਂ ਵੀ ਆਪਣਾ ਘਰ ਲੈਣ ਬਾਰੇ ਸੋਚ ਰਹੇ ਹੋ ਤਾਂ ਇੱਕ ਵਾਰ ਇੱਥੇ ਜਰੂਰ ਵਿਜ਼ਿਟ ਕਰਿਓ। ਇਹ ਕੋਠੀ ਤੁਹਾਨੂੰ ਸੰਗਰੂਰ ਦੀ ਸ਼ਿਵਮ ਕਲੋਨੀ ਦੇ ਵਿੱਚ ਦੇਖਣ ਨੂੰ ਮਿਲ ਜੂਗੀ ਤੇ ਬਾਈ ਦਾ ਸਕਰੀਨ ਦੇ ਉੱਪਰ ਨੰਬਰ ਚੱਲ ਹੀ ਰਿਹਾ, ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਤੇ ਇਦਾਂ ਦੀ ਹੋਰ ਵੀਡੀਓ ਦੇਖਣ ਦੇ ਲਈ ਤੁਸੀਂ ਮੈਨੂੰ ਫੋਲੋ ਜਰੂਰ ਕਰ ਲਿਓ।